ਬਜ਼ੁਰਗੋ, ਆਹ ਰਸਤਾ ਪੱਕੀ ਚੜ੍ਹ ਜਾਂਦਾ।
ਨਾਲ ਨਾਲ ਬਣਾਓ।
ਆਪਾਂ ਆਏ ਆ ਬਈ
ਸਤਲੁਜ।
ਸਤਲੁਜ ਦਰਿਆ, ਸ੍ਰੀ ਅਨੰਦਪੁਰ ਸਾਹਿਬ ਵੱਲ। ਆਹ ਪਾਣੀ ਤਕਰੀਬਨ ਸਾਰੇ, ਉਹ ਸਾਰੇ ਪਾਸੇ ਭਰ ਗਿਆ ਜੀ। ਪਾਣੀ ਆ ਹੱਲੇ ਵੀ ਪਿੱਛੋਂ ਬਹੁਤ ਤੇਜ਼ ਆ ਰਿਹਾ ਹੱਲੇ ਵੀ, ਪਰ ਉੱਦਾਂ ਪਾਣੀ ਰੱਬ ਦੀ ਕਿਰਪਾ ਨਾਲ ਘਟ ਗਿਆ ਤੇ ਪਾਣੀ ਪਰ ਹੱਲੇ ਵੀ ਬਹੁਤ ਤੇਜ਼ ਆ ਰਿਹਾ। ਯਾਰ ਉਧਰ ਨੂੰ ਘੁਮਾ ਸਾਰਾ ਹੀ। ਉਹ ਦੇਖੋ ਪਿੱਛੇ ਤੱਕ ਸਾਰਾ ਹੀ ਉਹ ਫਸਲ ਫੁਸਲ ਚੱਕ ਦਿੱਤੀ ਸਾਰੀ। ਝਾੜੀਆਂ ਦੇ ਆਲੇ ਦੁਆਲੇ ਸਭ ਪਾੜ ਦਿੱਤੇ। ਹਾਂਜੀ, ਪਾਣੀ ਦੇਖੋ ਕਿੱਥੇ ਕਿੱਥੇ ਤੱਕ ਚੜ੍ਹ ਗਿਆ, ਤੇ ਘੱਟੋ ਘੱਟ 12, 13, 13 ਫੁੱਟ ਪਾਣੀ ਚੜ੍ਹਿਆ ਸੀਗਾ ਸਤਲੁਜ ਦਰਿਆ ਦੇ ਵਿੱਚ। ਉਧਰ ਵੀ ਵਿਸ਼ਾਲ, ਉਧਰ ਨੂੰ ਵੀ ਮਾਰੋ, ਉਹਦੇ ਪਾਣੀ ਕਿੰਨਾ ਤੇਜ਼ ਆਉਂਦਾ।
ਉਧਰੋਂ ਗੱਭੇ ਮਾਰਿਓ ਫੇਰ।
ਹਾਂ।
ਫੜੋ। ਤੇ ਜੇ ਬੰਨ੍ਹ ਟੁੱਟ ਗਿਆ ਨਾ, ਰੁੜ੍ਹ ਦੇਣ, ਤੈਨੂੰ ਸਾਹ ਨਹੀਂ ਹੋਣਾ।
ਪਤਾਲਪੁਰੀ ਤੇ ਜਾਣਾ ਤਾਂ ਵੀ।
ਲੁਧਿਆਣੇ ਜਾ ਕੇ ਨਿਕਲਣਾ ਉੱਥੇ ਕੋਲ।
ਲੁਧਿਆਣੇ ਨਹੀਂ, ਪਤਾਲਪੁਰੀ ਚੱਲਣਾ ਜੀ ਪਤਾ। ਚਲੋ ਮਹਾਰਾਜ ਦੀ ਕਿਰਪਾ ਰਹੀ ਆ ਵੀ ਇੱਧਰ ਫਸਲਾਂ ਫੁਸਲਾਂ ਦਾ ਤਾਂ ਕਾਫੀ ਬਚਾਅ ਰਿਹਾ, ਫਿਰ ਵੀ ਫਸਲਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਪਰ ਪਾਣੀ ਬਹੁਤ ਤੇਜ਼ ਆ ਰਿਹਾ ਤੇ ਪਿੱਛੋਂ ਹੱਲੇ ਤੱਕ ਵੀ, ਪਰ ਆਉਂਦਾ ਪਾਣੀ ਥੋੜ੍ਹਾ, ਪਰ ਪਾਣੀ ਆਉਂਦਾ ਬਹੁਤ ਤੇਜ਼ ਆ। ਉਹ ਦੇਖੋ, ਉਹ ਸਾਰੇ ਹੀ ਖੇਤ ਪੱਟ ਦਿੱਤੇ, ਉਹਦੇ ਢਾਹ ਲੱਗ ਗਈ ਸਾਰੇ ਖੇਤਾਂ, ਉਹ ਜ਼ਮੀਨ ਸਾਰੀ ਧੱਸ ਗਈ ਵਿੱਚ ਨੂੰ। ਘੱਟੋ 4-4, 5-5 ਫੁੱਟ ਜ਼ਮੀਨ ਥੱਲੇ ਨੂੰ ਧੱਸ ਗਈ। ਖੇਤ, ਦੋ ਦੋ ਖੇਤ ਵਿਸ਼ਾਲ ਆ ਉਹਦੇ ਖੇਤ, ਦੋ ਖੇਤ ਉਹਦੇ ਦੂਜੇ ਪੱਟ ਹੋ ਗਏ ਸਾਰੇ, ਪਾਣੀ ਖਿੱਚ ਕੇ ਲੈ ਗਿਆ ਉਹਦੇ, ਪਾਣੀ ਦੇ ਵਿੱਚ ਬਹਿ ਗਈ ਉਹ ਜ਼ਮੀਨ ਸਾਰੇ, ਬੰਨਾ ਬੁੰਨਾ ਪੱਟ ਹੋ ਗਿਆ। ਉਹਦੇ ਪਿੱਛੇ ਉਧਰ ਤਾਂ ਬਚਿਆ ਹੀ ਕੱਖ ਨਹੀਂ ਯਾਰ। ਉਹ ਤੇ ਕਿੱਦਾਂ ਪੈਪ ਪੂਪ ਸਾਰੇ ਰੁੜ੍ਹ ਕੇ ਆਏ।
ਫੜਿਓ 2 ਮਿੰਟ, ਹੁਣ ਮੈਂ ਜਰਾ ਗੱਲ ਕਰ ਲੈਂਦਾ ਕਿਸੇ ਨਾਲ।
ਬਜ਼ੁਰਗੋ, ਆਹ ਰਸਤਾ ਪੱਕੀ ਚੜ੍ਹ ਜਾਂਦਾ।
ਨਾਲ ਨਾਲ ਬਣਾਓ।
ਆਪਾਂ ਆਏ ਆ ਬਈ
ਸਤਲੁਜ।
ਸਤਲੁਜ ਦਰਿਆ, ਸ੍ਰੀ ਅਨੰਦਪੁਰ ਸਾਹਿਬ ਵੱਲ। ਉਹ ਪਾਣੀ ਤਕਰੀਬਨ ਸਾਰੇ, ਉਹ ਸਾਰੇ ਪਾਸੇ ਭਰ ਗਿਆ ਜੀ। ਪਾਣੀ ਆ ਹੱਲੇ ਵੀ ਪਿੱਛੋਂ ਬਹੁਤ ਤੇਜ਼ ਆ ਰਿਹਾ ਹੱਲੇ ਵੀ, ਪਰ ਉੱਦਾਂ ਪਾਣੀ ਰੱਬ ਦੀ ਕਿਰਪਾ ਨਾਲ ਘਟ ਗਿਆ ਤੇ ਪਾਣੀ ਪਰ ਹੱਲੇ ਵੀ ਬਹੁਤ ਤੇਜ਼ ਆ ਰਿਹਾ। ਯਾਰ ਉਧਰ ਨੂੰ ਘੁਮਾ ਸਾਰਾ ਹੀ। ਉਹ ਦੇਖੋ ਪਿੱਛੇ ਤੱਕ ਸਾਰਾ ਹੀ ਉਹ ਫਸਲ ਫੁਸਲ ਚੱਕ ਦਿੱਤੀ ਸਾਰੀ, ਝਾੜੀਆਂ ਦੇ ਆਲੇ ਦੁਆਲੇ ਸਭ ਪਾੜ ਦਿੱਤੇ। ਹਾਂਜੀ, ਪਾਣੀ ਦੇਖੋ ਕਿੱਥੇ ਕਿੱਥੇ ਤੱਕ ਚੜ੍ਹ ਗਿਆ ਤੇ ਘੱਟੋ ਘੱਟ 12, 13, 13 ਫੁੱਟ ਪਾਣੀ ਚੜ੍ਹਿਆ ਸੀਗਾ ਸਤਲੁਜ ਦਰਿਆ ਦੇ ਵਿੱਚ। ਉਧਰ ਨਹੀਂ ਵਿਸ਼ਾਲ, ਉਧਰ ਨੂੰ ਵੀ ਮਾਰੋ, ਉਹਦੇ ਪਾਣੀ ਕਿੰਨਾ ਤੇਜ਼ ਆਉਂਦਾ।
ਉਧਰੋਂ ਗੱਭੇ ਮਾਰਿਓ ਫੇਰ।
ਹਾਂ।
ਫੜੋ।
ਉਧਰ ਮਾਰ ਦੋ ਜੀ।
ਤੇ ਜੇ ਬੰਨ੍ਹ ਟੁੱਟ ਗਿਆ ਨਾ, ਰੁੜ੍ਹ ਦੇਣ, ਤੈਨੂੰ ਸਾਹ ਨਹੀਂ ਹੋਣਾ।
ਪਤਾਲਪੁਰੀ ਤੇ ਜਾਣਾ ਸਾਨੂੰ।
ਲੁਧਿਆਣੇ ਜਾ ਕੇ ਨਿਕਲਣਾ ਉੱਥੇ ਕੋਲ।
ਲੁਧਿਆਣੇ ਨੂੰ ਪਤਾਲਪੁਰੀ ਚੱਲਣਾ ਜਿੱਦਾਂ ਸਾਹਿਬ। ਚਲੋ ਮਹਾਰਾਜ ਦੀ ਕਿਰਪਾ ਰਹੀ ਆ ਵੀ ਇੱਧਰ ਫਸਲਾਂ ਫੁਸਲਾਂ ਦਾ ਤਾਂ ਕਾਫੀ ਬਚਾਅ ਰਿਹਾ, ਫਿਰ ਵੀ ਫਸਲਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਪਰ ਪਾਣੀ ਬਹੁਤ ਤੇਜ਼ ਆ ਰਿਹਾ ਤੇ ਪਿੱਛੋਂ ਹੱਲੇ ਤੱਕ ਵੀ, ਪਰ ਆਉਂਦਾ ਪਾਣੀ ਥੋੜ੍ਹਾ, ਪਰ ਪਾਣੀ ਆਉਂਦਾ ਬਹੁਤ ਤੇਜ਼ ਆ। ਉਹ ਦੇਖੋ, ਉਹ ਸਾਰੇ ਹੀ ਖੇਤ ਪੱਟ ਦਿੱਤੇ, ਉਹਦੇ ਢਾਹ ਲੱਗ ਗਈ ਸਾਰੇ ਖੇਤਾਂ, ਉਹ ਜ਼ਮੀਨ ਸਾਰੀ ਧੱਸ ਗਈ ਵਿੱਚ ਨੂੰ। ਘੱਟੋ 4-4, 5-5 ਫੁੱਟ ਜ਼ਮੀਨ ਥੱਲੇ ਨੂੰ ਧੱਸ ਗਈ। ਖੇਤ, ਦੋ ਦੋ ਖੇਤ ਵਿਸ਼ਾਲ ਆ ਉਹਦੇ ਖੇਤ, ਦੋ ਖੇਤ ਉਹਦੇ ਦੂਜੇ ਪੱਟ ਹੋ ਗਏ ਸਾਰੇ, ਪਾਣੀ ਖਿੱਚ ਕੇ ਲੈ ਗਿਆ ਉਹਦੇ, ਪਾਣੀ ਦੇ ਵਿੱਚ ਬਹਿ ਗਈ ਉਹ ਜ਼ਮੀਨ ਸਾਰੇ, ਬੰਨਾ ਬੁੰਨਾ ਪੱਟ ਹੋ ਗਿਆ। ਉਹਦੇ ਪਿੱਛੇ ਉਧਰ ਤਾਂ ਬਚਿਆ ਹੀ ਕੱਖ ਨਹੀਂ ਯਾਰ। ਉਹ ਤੇ ਕਿੱਦਾਂ ਪੈਪ ਪੂਪ ਸਾਰੇ ਰੁੜ੍ਹ ਕੇ ਆਏ ਉਹਦੇ।
ਫੜਿਓ 2 ਮਿੰਟ, ਹੁਣ ਮੈਂ ਜਰਾ ਗੱਲ ਕਰ ਲਵਾਂ ਕਿਸੇ ਨਾਲ।